ਤੇ ਸਾਧ ਸੰਗਤ ਜੀ, ਪਾਤਸ਼ਾਹ ਦੇ ਬਚਨ ਨੇ, ਕਹਿੰਦੇ sadhu ਬੰਦਗੀ ਕਰਦੇ ਨੇ। ਤੇ ਸਾਧ ਸੰਗਤ ਜੀ, ਰੱਬ ਕਹਿੰਦਾ ਤੁਹਾਨੂੰ ਸੰਸਾਰ ਤੇ ਭੇਜਣਾ ਹੈ। ਕਹਿੰਦੇ ਚਲੇ ਤਾਂ ਜਾਵਾਂਗੇ। sadhu ਕਹਿੰਦੇ ਚਲੇ ਤਾਂ ਜਾਵਾਂਗੇ, ਪਰ ਤੈਨੂੰ ਸਾਡੇ ਨਾਲ ਜਾਣਾ ਪਊਗਾ। ਤੇ ਪਾਤਸ਼ਾਹ ਨੇ ਬਚਨ ਲਿਖਿਆ, ਕਹਿੰਦੇ ਸਾਧ ਪਠਾਏ, ਸਾਧ ਪਠਾਏ ਆਪ ਪ੍ਰਭ। ਰੱਬ ਕਹਿੰਦਾ ਮੈਂ ਤੁਹਾਨੂੰ ਭੇਜਣ ਲੱਗਿਆ ਤੇ ਮੈਂ ਤੁਹਾਡੇ ਤੋਂ ਵੱਖ ਥੋੜੀ ਹੋਣਾ ਹੈ। ਸਾਧ ਪਠਾਏ ਆਪ ਪ੍ਰਭ, ਹਮ ਤੁਮ ਤੇ ਨਾਹੀ ਦੂਰ। ਕਹਿੰਦੇ ਮੈਂ ਤੁਹਾਡੇ ਤੋਂ ਦੂਰ ਨਹੀਂ ਜਾਵਾਂਗਾ, ਵਾਅਦਾ ਹੋ ਗਿਆ। ਤੇ ਸਾਧ ਸੰਗਤ ਜੀ, ਜਦੋਂ ਵਾਅਦਾ ਹੋ ਗਿਆ ਤੇ ਸਾਹਿਬ ਸਤਿਗੁਰੂ ਗੁਰੂ ਦਾਸ ਜੀ ਬਚਨ ਕਰਦੇ ਨੇ, ਰੱਬ ਦੀ ਪਹਿਚਾਣ, ਕਹਿੰਦੇ ਸੰਤ ਤੁਝੀ ਤਨ, ਇਹ ਪਰਮ ਪਿਤਾ ਪਰਮੇਸ਼ਰ, ਸੰਤ ਤੇਰਾ ਸਰੀਰ ਨੇ, ਸੰਤਾਂ ਦੀ ਦੇਹ ਤੇਰੀ ਦੇਹ ਹੈ, ਤੇਰਾ ਤਨ ਹੈ। ਸੰਤ ਤੁਝੀ ਤਨ ਸੰਗਤ ਪਰਾਨ, ਇਹਨਾਂ ਸਾਧੂਆਂ ਦਾ ਮੇਲ ਮਿਲਾਪ ਮੇਰੀ ਜਿੰਦ ਜਾਨ ਹੈ। ਭਾਵ ਸਾਧੂਆਂ ਦੀ ਸੰਗਤ ਦੇ ਵਿੱਚ ਮੇਰੀ ਜਿੰਦ ਹੈ, ਮੇਰੀ ਜਾਨ ਹੈ।